Waheguru ji ਕਾ khalsa, waheguru ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਸੋ ਇਸ ਸ਼ਬਦ ਵਿੱਚ ਸਤਿਗੁਰੂ ਜੀ ਨਾਮ ਦੀ ਮਹੱਤਤਾ ਦੱਸਦੇ ਹਨ। ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਿਆ। ਹੇ ਭਾਈ, ਪਰਮਾਤਮਾ ਦਾ ਨਾਮ ਲੈਂਦਿਆਂ ਜਪਦਿਆਂ ਮਨ ਅੰਦਰ ਪਰਮਾਤਮਾ ਪ੍ਰਗਟ ਪ੍ਰਤੱਖ ਸਾਖਿਆਤ ਹੋ ਜਾਂਦਾ ਹੈ। ਵਾ ਮਨ ਮੋਹ ਦੇ ਹਨੇਰੇ ਨੂੰ ਛੱਡ ਕੇ ਗਿਆਨ ਦੇ ਚਾਨਣ ਵਿੱਚ ਪ੍ਰਗਟ ਹੋ ਜਾਂਦਾ ਹੈ। ਪਰਮਾਤਮਾ ਦਾ ਨਾਮ ਲੈਣ ਨਾਲ ਸਰੀਰ ਤੋਂ ਸਾਰੇ ਤਰ੍ਹਾਂ ਦੇ ਪਾਪ ਜਿਹੜੇ ਨਿਵਰਤ ਹੋ ਜਾਂਦੇ ਆ। ਨਾਮ ਲੈਤ ਸਗਲ ਪੁਰਬ ਆਇਆ, ਨਾਮ ਲੈਤ ਅੱਠ ਸੱਠ ਮੱਜਨ ਆਇਆ। ਪਰਮਾਤਮਾ ਦਾ ਨਾਮ ਲੈਣ ਕਰਕੇ ਸਾਰੇ ਪੁਰਬਾਂ ਦਾ ਫਲ ਪ੍ਰਾਪਤ ਹੋ ਜਾਂਦਾ, ਭਾਵ ਤੀਰਥਾਂ ਦਾ ਇਸ਼ਨਾਨ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ। ਪਰਮਾਤਮਾ ਦਾ ਨਾਮ ਲੈਣ ਕਰਕੇ ਅਠਾਹਠ ਤੀਰਥਾਂ ਦਾ ਹੀ ਮੱਜਨ ਆਇਆ ਇਸ਼ਨਾਨ ਹੋ ਜਾਂਦਾ ਵਾ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸਿਆ ਤਤ ਗਿਆਨ ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਸਾਡਾ ਤੀਰਥ ਹੈ। ਗੁਰਾਂ ਨੇ ਇਹੋ ਹੀ ਸਾਨੂੰ ਤਤ ਸਰੂਪ ਦੇ ਗਿਆਨ ਦਾ ਉਪਦੇਸ਼ ਦਿੱਤਾ ਹੈ ਵਾ ਗੁਰਾਂ ਨੇ ਸਾਨੂੰ ਨਾਮ ਦਾ ਉਪਦੇਸ਼ ਦਿੱਤਾ ਹੈ, ਜਿਸ ਦੁਆਰਾ ਤਤ ਸਰੂਪ ਦਾ ਗਿਆਨ ਪ੍ਰਾਪਤ ਹੋਇਆ। ਰਹਾਉ। ਨਾਮ ਲੈਤ ਦੁਖ ਦੂਰ ਪਰਾਨਾ, ਨਾਮ ਲੈਤ ਅਤ ਮੂੜ ਸੁਗਿਆਨਾ। ਪਰਮਾਤਮਾ ਦਾ ਨਾਮ ਲੈਣ ਕਰਕੇ ਜੰਮਣ ਮਰਨ ਦਾ ਦੁੱਖ ਦੂਰ ਭੱਜ ਜਾਂਦਾ ਹੈ। ਪਰਮਾਤਮਾ ਦਾ ਨਾਮ ਲੈਣ ਕਰਕੇ ਅਤਿਅੰਤ ਮੂਰਖ ਪੁਰਖ ਵੀ ਸੁਗਿਆਨਾ ਸ੍ਰੇਸ਼ਟ ਗਿਆਨ ਵਾਲਾ ਹੋ ਜਾਂਦਾ। ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈਤ ਛੁੱਟੇ ਜੰਜਾਰਾ। ਪਰਮਾਤਮਾ ਦਾ ਨਾਮ ਲੈਣ ਕਰਕੇ ਹਿਰਦੇ ਅੰਦਰ ਪਰਮਾਤਮਾ ਦੇ ਸਰੂਪ ਦਾ ਉਜਿਆਰਾ ਪ੍ਰਕਾਸ਼ ਪ੍ਰਗਟ ਹੋ ਆਉਂਦਾ ਹੈ। ਪਰਮਾਤਮਾ ਦਾ ਨਾਮ ਲੈਣ ਕਰਕੇ ਕਰਤਾ ਭੋਗਤਾ ਆਦਿ ਦੇ ਜੰਜਾਰਾ ਬੰਧਨ ਛੁੱਟ ਜਾਂਦੇ ਹਨ। ਨਾਮ ਲੈਤ ਜਮ ਨੇੜ ਨ ਆਵੈ, ਨਾਮ ਲੈਤ ਦਰਗਹਿ ਸੁਖ ਪਾਵੈ। ਪਰਮਾਤਮਾ ਦਾ ਨਾਮ ਲੈਣ ਕਰਕੇ ਪਾਤਸ਼ਾਹ ਫਰਮਾਉਂਦੇ ਜਮਰਾਜ ਵੀ ਕੋਲ ਨਹੀਂ ਆਉਂਦਾ। ਪਰਮਾਤਮਾ ਦਾ ਨਾਮ ਲੈਣ ਕਰਕੇ ਜੀਵ ਦਰਗਹਿ ਪਰਲੋਕ ਸੱਚਖੰਡ ਵਿੱਚ ਸੁੱਖ ਪਾਉਣਾ ਕਰਦਾ ਹੈ। ਨਾਮ ਲੈਤ ਪ੍ਰਭ ਕਹਿ ਸਾਬਾਸ, ਨਾਮ ਹਮਾਰੀ ਸਾਚੀ ਰਾਸ।
ਨਾਮ ਲੈਣ ਕਰਕੇ ਪ੍ਰਭੂ ਪਰਮਾਤਮਾ ਵੀ ਸਾਬਾਸ ਧੰਨਤਾ ਯੋਗ ਕਹਿੰਦਾ ਹੈ। ਪਰਮਾਤਮਾ ਦਾ ਨਾਮ ਹੀ ਸਾਡੀ ਸੱਚੇ ਰਾਸ ਪੂੰਜੀ ਹੈ। ਗੁਰ ਉਪਦੇਸ ਕਹਿਓ ਇਹੋ ਸਾਰ, ਹਰ ਕੀਰਤ ਮਨ ਨਾਮ ਆਧਾਰ। ਸਤਿਗੁਰਾਂ ਨੇ ਉਪਦੇਸ਼ ਸਿੱਖਿਆ ਦੇ ਕੇ ਇਹ ਸਾਰ ਅਸਲੀ ਤੱਤ ਸਿਧਾਂਤ ਕਹਿਣਾ ਕੀਤਾ ਹੈ ਕਿ ਪਰਮਾਤਮਾ ਦੀ ਕੀਰਤੀ ਜਸ ਕਰੋ ਅਤੇ ਮਨ ਅੰਦਰ ਨਾਮ ਦਾ ਹੀ ਆਧਾਰ ਆਸਰਾ ਲੈਣਾ ਕਰੋ, ਗ੍ਰਹਿਣ ਕਰੋ। ਨਾਨਕ ਉਧਰੇ ਨਾਮ ਪੁਨਹ ਚਾਰ, ਅਵਰ ਕਰਮ ਲੋਕਹਿ ਪਤਿਆਰ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਆ ਕਿ ਅਸੀਂ ਨਾਮ ਰੂਪੀ ਪੁਨਹ ਚਾਰ ਪ੍ਰਾਸ਼ਚਿਤ ਕਰਮ ਕਰਕੇ ਸੰਸਾਰ ਸਮੁੰਦਰ ਤੋਂ ਤਰ ਗਏ ਹਾਂ। ਨਾਮ ਤੋਂ ਬਿਨਾਂ ਹੋਰ ਕਰਮ ਕਾਂਡ ਤਾਂ ਲੋਕੈ ਲੋਕਾਂ ਨੂੰ ਹੀ ਪਤਿਆਰ ਪਤਿਆਉਣ ਲਈ ਹਨ, ਅਰਥਾਤ ਮੁਕਤ ਹੋਣ ਲਈ ਕੇਵਲ ਨਾਮ ਹੈ। ਗੁਰ ਨਾਨਕ ਕੈ ਘਰ ਕੇਵਲ ਨਾਮ, ਗੁਰੂ ਮਹਾਰਾਜ ਜੀ ਦੇ ਘਰ ਤਾਂ ਕੇਵਲ ਨਾਮ ਹੈ। ਭੈਰੋ ਮਹੱਲਾ ਪੰਜਵਾ। ਨਮਸਕਾਰ ਤਾ ਕੋ ਲੱਖ ਬਾਰ, ਇਹੋ ਮਨ ਦੀਜੈ ਤਾ ਕੋ ਵਾਰ। ਹੇ ਭਾਈ, ਉਸ ਪ੍ਰਭੂ ਨੂੰ ਲੱਖਾਂ ਵਾਰੀ ਨਮਸਕਾਰ ਬੰਦਨਾ ਕਰੀਏ, ਆਪਣਾ ਇਹ ਮਨ ਵੀ ਉਸ ਪ੍ਰਭੂ ਦੇ ਉੱਪਰੋਂ ਵਾਰਨਾ ਕੁਰਬਾਨ ਕਰ ਦੇਣਾ ਕਰੀਏ। ਸਿਮਰਨ ਤਾ ਕੈ ਮਿਟਹਿ ਸੰਤਾਪ, ਹੋਇ ਆਨੰਦ ਨ ਵਿਆਪਹਿ ਤਾਪ। ਉਸ ਪ੍ਰਭੂ ਦੇ ਸਿਮਰਨ ਨਾਲ ਸਾਰੇ ਤਾਪ ਦੁੱਖ ਮਿਟ ਜਾਂਦੇ ਹਨ। ਵਾ ਸੰਤਾਪ ਸੰਨ ਦਾ ਭਲੀ ਪ੍ਰਕਾਰ ਆਦਿ ਬਿਆਧੀ ਉਪਾਧੀ ਰੂਪ ਤਾਪ ਨਿਵਰਤ ਹੋ ਜਾਂਦੇ ਆ। ਫੇਰ ਆਨੰਦ ਸਰੂਪ ਦੀ ਸਿਖਿਆਤਤਾ ਹੋ ਜਾਂਦੀ ਅਤੇ ਕੋਈ ਵੀ ਆਦਿ ਬਿਆਧੀ ਉਪਾਧੀ ਤਾਪ ਨਹੀਂ ਲੱਗਦਾ। ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਰਹਾਉ। ਪਰਮਾਤਮਾ ਦਾ ਨਿਰਮਲ ਉਜਲ ਨਾਮ ਅਜਿਹਾ ਹੀਰਾ ਅਮੋਲਕ ਰਤਨ ਹੈ, ਜਿਸ ਨੂੰ ਜਪਦਿਆਂ ਸਾਰੇ ਕੰਮ ਜਿਹੜੇ ਆ ਪੂਰਨ ਹੋ ਜਾਂਦੇ, ਪੂਰੇ ਹੋ ਜਾਂਦੇ ਹਨ। ਰਹਾਉ। ਜਾ ਕੀ ਦ੍ਰਿਸ਼ਟ ਦੁਖ ਡੇਰਾ ਢਹੈ, ਅੰਮ੍ਰਿਤ ਨਾਮ ਸੀਤਲ ਮਨ ਗਹੈ। ਜਿਸ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਕਰਕੇ ਹਿਰਦੇ ਅੰਦਰੋਂ ਦੁੱਖਾਂ ਦਾ ਗਿਆਨ ਰੂਪੀ ਡੇਰਾ ਅਸਥਾਨ ਢਹਿ ਜਾਂਦਾ, ਜਿਸ ਪ੍ਰਭੂ ਦੇ ਅੰਮ੍ਰਿਤ ਨਾਮ ਦੇ ਸਿਮਰਨ ਕਰਕੇ ਮਨ ਸੀਤਲ ਸ਼ਾਂਤੀ ਨੂੰ ਗ੍ਰਹਿਣ ਕਰਦਾ ਹੈ। ਅਨਕ ਭਗਤ ਜਾ ਕੇ ਚਰਨ ਪੂਜਾਰੀ, ਸਗਲ ਮਨੋਰਥ ਪੂਰਨ ਹਾਰੀ।
ਪੁਨਹ ਅਨਕ ਅਨੇਕਾਂ ਹੀ ਭਗਤ ਜਿਸ ਪ੍ਰਭੂ ਦੇ ਚਰਨਾਂ ਨੂੰ ਪੂਜਾਰੀ ਪੂਜਣ ਵਾਲੇ ਹਨ, ਉਹ ਪ੍ਰਭੂ ਸਾਰੇ ਮਨੋਰਥ ਮਨ ਦੇ ਫੁਰਨਿਆਂ ਨੂੰ ਪੂਰਨ ਕਰਨ ਵਾਲਾ ਹੈ। ਵਾ ਉਸ ਦੀ ਭਗਤੀ ਸਾਰੇ ਮਨੋਰਥਾਂ ਨੂੰ ਹੀ ਪੂਰਨ ਕਰਨ ਵਾਲੀ ਹੈ ਅਤੇ ਕਰਦੀ ਹੈ। ਖਿਨ ਮਹਿ ਊਣੇ ਸੁਭਰ ਭਰਿਆ, ਖਿਨ ਮਹਿ ਸੂਕੇ ਕੀਨੇ ਹਰਿਆ। ਜਿਸ ਪ੍ਰਭੂ ਨੇ ਇੱਕ ਛਿਨ ਮਾਤਰ ਸਮੇਂ ਵਿੱਚ ਊਣੇ ਖਾਲੀ ਸਥਾਨਾਂ ਨੂੰ ਸੁਭਰ ਕਹੀਏ ਲਬਾ ਲਬ ਭਰ ਦਿੱਤਾ, ਜਿਸ ਪ੍ਰਭੂ ਨੇ ਇੱਕ ਖਿਨ ਛਿਨ ਮਾਤਰ ਵਿੱਚ ਹੀ ਸੂਕੇ ਸੁੱਕੇ ਰੁੱਖਾਂ ਨੂੰ ਹਰੇ ਭਰੇ ਕਰ ਦਿੱਤਾ ਹੈ, ਅਥਵਾ ਜਿਸ ਪ੍ਰਭੂ ਨੇ ਇੱਕ ਛਿਨ ਵਿੱਚ ਹੀ ਗੁਣਾਂ ਤੋਂ ਹੀਣੇ ਖਾਲੀ ਹਿਰਦਿਆਂ ਨੂੰ ਸ਼ੁਭ ਗੁਣਾਂ ਨਾਲ ਭਰ ਦਿੱਤਾ ਹੈ ਅਤੇ ਲਬਾ ਲਬ ਭਰ ਦਿੱਤਾ ਹੈ, ਜਿਸ ਪ੍ਰਭੂ ਨੇ ਇੱਕ ਛਿਨ ਵਿੱਚ ਹੀ ਸੁੱਕੇ ਹੋਏ ਮਨ ਪ੍ਰੇਮ ਸ਼ਰਧਾ ਦੇ ਨਾਲ ਹਰੇ ਭਰੇ ਕੀਤੇ ਹਨ। ਖਿਨ ਮਹਿ ਨਿਥਾਵੇ ਕੋ ਦੀਨੋ ਥਾਨ, ਖਿਨ ਮਹਿ ਨਿਮਾਣੇ ਕੋ ਦੀਨੋ ਮਾਨ। ਜਿਸ ਪ੍ਰਭੂ ਨੇ ਇੱਕ ਛਿਨ ਮਾਤਰ ਵਿੱਚ ਹੀ ਥਾਂ ਤੋਂ ਹੀਣੇ ਨੂੰ ਥਾਂ ਦੇਣਾ ਕੀਤਾ ਹੈ, ਸਰੂਪ ਰੂਪੀ ਥਾਂ ਤੋਂ ਹੀਣੇ ਜੀਵ ਨੂੰ ਆਪਣੇ ਸਰੂਪ ਰੂਪੀ ਥਾਂ ਦਿੱਤੀ ਹੈ। ਪੁਨਹ ਇਸ ਜਿਸ ਪ੍ਰਭੂ ਨੇ ਇੱਕ ਛਿਨ ਮਾਤਰ ਸਮੇਂ ਵਿੱਚ ਹੀ ਨਿਮਾਣੇ ਮਾਣ ਤੋਂ ਹੀਣੇ ਨੂੰ ਮਾਨ ਆਦਰ ਸਤਿਕਾਰ ਦੇਣਾ ਕੀਤਾ ਹੈ। ਸਭ ਮਹਿ ਏਕ ਰਹਿਆ ਭਰਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ। ਸਾਰਿਆਂ ਵਿੱਚ ਉਹ ਇੱਕ ਪ੍ਰਭੂ ਵਾਹਿਗੁਰੂ ਹੀ ਭਰਪੂਰਾ ਵਿਆਪਕ ਹੋ ਰਿਹਾ। ਉਸ ਪ੍ਰਭੂ ਦੇ ਨਾਮ ਨੂੰ ਉਹ ਹੀ ਮਨੁੱਖ ਜਪਦਾ ਜਿਸ ਨੂੰ ਪੂਰਨ ਸਤਿਗੁਰੂ ਪ੍ਰਾਪਤ ਹੋਇਆ ਹੈ। ਹਰ ਕੀਰਤਨ ਤਾ ਕੋ ਆਧਾਰ, ਕਹੁ ਨਾਨਕ ਜਿਸ ਆਪ ਦਇਆਰ। ਪ੍ਰਮਾਤਮਾ ਦਾ ਕੀਰਤਨ ਜਸ ਉਸ ਮਨੁੱਖ ਦਾ ਆਧਾਰ ਆਸਰਾ ਬਣ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਮਨੁੱਖ ਉੱਪਰ ਪ੍ਰਭੂ ਆਪ ਦਇਆਰ ਦਿਆਲੂ ਹੁੰਦਾ ਹੈ। ਭੈਰਉ ਮਹੱਲਾ ਪੰਜਵਾਂ। ਹੁਣ ਇਸ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜਗਿਆਸੂ ਮੁਖ ਦੁਆਰਾ ਕਥਨ ਕਰਦੇ ਹਨ। ਮੋਹਿ ਦੁਹਾਗਨ ਆਪ ਸੀਗਾਰੀ, ਰੂਪ ਰੰਗ ਦੇ ਨਾਮ ਸਵਾਰੀ। ਮੈਂ ਦੁਹਾਗਣ ਛੁੱਟੜ ਭਾਵ ਪਤੀ ਪਰਮਾਤਮਾ ਦੀ ਅਸਾਖਿਆਤਤਾ ਵਾਲੀ ਨੂੰ ਪ੍ਰਭੂ ਨੇ ਆਪ ਹੀ ਸ਼ਰਧਾ ਭਗਤੀ ਗੁਣਾਂ ਦੇ ਸ਼ਿੰਗਾਰ ਆਦਿ ਨਾਲ ਸ਼ਿੰਗਾਰਨਾ ਕੀਤਾ ਹੈ। ਦਿਲ ਦੀ ਸਫਾਈ ਵਾਲਾ ਰੂਪ ਅਤੇ ਰੰਗ ਪ੍ਰੇਮ ਦੇ ਕੇ ਆਪਣੇ ਨਾਲ ਆਪਣੇ ਨਾਮ ਨਾਲ ਮੇਰੀ ਬਿਰਤੀ ਸੰਵਾਰਨਾ ਕੀਤੀ ਹੈ। ਆਪਣੇ ਸਰੂਪ ਦਾ ਰੰਗ ਪ੍ਰੇਮ ਦੇ ਕੇ ਨਾਮੀ ਪ੍ਰਭੂ ਨੇ ਸਾਡੀ ਬੁੱਧ ਸੰਵਾਰਨਾ ਕੀਤੀ ਹੈ। ਮਿਟਿਓ ਦੁਖ ਅਰ ਸਗਲ ਸੰਤਾਪ, ਗੁਰ ਹੋਏ ਮੇਰੇ ਮਾਈ ਬਾਪ।
ਹੁਣ ਜੰਮਣ ਮਰਨ ਦਾ ਦੁੱਖ ਅਤੇ ਸਾਰਾ ਸੰਤਾਪ, ਭਲੀ ਪ੍ਰਕਾਰ ਦਾ ਤਾਪ ਵੀ ਮਿਟ ਗਿਆ ਹੈ, ਕਿਉਂਕਿ ਮੇਰੇ ਮਾਈ ਬਾਪ ਮਾਤਾ ਪਿਤਾ ਵਾਂਗ ਸਤਿਗੁਰੂ ਜੀ ਆਪ ਰਾਖੇ ਹੋਏ ਹਨ। ਸਖੀ ਸਹੇਰੀ ਮੇਰੇ ਗ੍ਰਸਤ ਆਨੰਦ, ਕਰ ਕਿਰਪਾ ਭੇਟੇ ਮੋਹਿ ਕੰਤ। ਰਹਾਉ। ਹੇ ਭਗਤੀ ਵਾਲੀ ਸਖੀ ਅਤੇ ਸ਼ਰਧਾ ਵਾਲੀ ਸਹੇਲੀਏ, ਵਾਹੇ ਸਖੀ ਸਹੇਰੀ ਪਿਆਰੀ ਸਖੀ, ਮੇਰੇ ਗ੍ਰਸਤ ਹਿਰਦੇ ਰੂਪੀ ਘਰ ਵਿੱਚ ਪਤੀ ਪਰਮਾਤਮਾ ਦੇ ਮਿਲਾਪ ਦਾ ਆਨੰਦ ਪ੍ਰਾਪਤ ਹੋਇਆ ਹੈ, ਕਿਉਂਕਿ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਪ੍ਰਭੂ ਪਤੀ ਜੀ ਮੋਹਿ ਮੈਨੂੰ ਮਿਲ ਗਏ ਹਨ। ਰਹਾਉ। ਤਪਤ ਬੁਝੀ ਪੂਰਨ ਸਭ ਆਸਾ, ਮਿਟੇ ਅੰਧੇਰ ਭਏ ਪਰਗਾਸਾ। ਹੇ ਸਖੀ, ਹੁਣ ਵਿਛੋੜੇ ਦੀ ਤਪਸ਼ ਜਿਹੜੀ ਉਹ ਬੁਝ ਗਈ, ਨਿਵਰਤ ਹੋ ਗਈ ਹੈ ਅਤੇ ਸਾਰੀ ਆਸਾ ਵੀ ਪੂਰੀ ਹੋਈ ਹੈ। ਅੰਦਰੋਂ ਮਾਇਆ ਦੇ ਮੋਹ ਅਗਿਆਨਤਾ ਦੇ ਹਨੇਰੇ ਮਿਟ ਗਏ ਅਤੇ ਗਿਆਨ ਦੇ ਪ੍ਰਗਾਸਾ ਚਾਨਣ ਦੇ ਸਹਿਤ ਹੋਏ ਹਾਂ। ਅਨਹਦ ਸ਼ਬਦ ਅਚਰਜ ਬਿਸਮਾਦ, ਗੁਰ ਪੂਰਾ ਪੂਰਾ ਪ੍ਰਸਾਦ। ਹੇ ਸਖੀ, ਹੁਣ ਅਨਹਦ ਹੱਦ ਤੋਂ ਰਹਿਤ ਇੱਕ ਰਸ ਗੁਰਾਂ ਦੇ ਸ਼ਬਦ ਦਾ ਉਚਾਰਨ ਹੁੰਦਾ ਹੈ ਅਤੇ ਅਚਰਜ ਤੇ ਬਿਸਮਾਦ ਵਿਸਮਾਦਤਾਈ ਦਾ ਆਨੰਦ ਪ੍ਰਾਪਤ ਹੋਇਆ ਹੈ। ਇਹ ਪੂਰਨ ਗੁਰੂ ਦੀ ਪੂਰਾ ਪੂਰਨ ਪ੍ਰਸਾਦ ਕਿਰਪਾ ਹੋਈ ਹੈ। ਜਾ ਕੋ ਪ੍ਰਗਟ ਭਏ ਗੋਪਾਲ, ਤਾ ਕੈ ਦਰਸ਼ਨ ਸਦਾ ਨਿਹਾਲ। ਜਿਸ ਭਾਗਾਂ ਵਾਲੀ ਦੇ ਹਿਰਦੇ ਅੰਦਰ ਗੋਪਾਲ ਪ੍ਰਭੂ ਜੀ ਸਾਖਿਆਤਕਾਰ ਹੋਏ, ਉਸ ਸੁਹਾਗਣ ਸਖੀ ਦੇ ਦਰਸ਼ਨ ਦੀਦਾਰ ਕਰਕੇ ਅਨੇਕਾਂ ਜੀਵ ਹਮੇਸ਼ਾ ਲਈ ਨਿਹਾਲ ਆਨੰਦ ਦੇ ਸਹਿਤ ਹੋ ਜਾਂਦੇ ਹਨ। ਸਰਬ ਗੁਣਾ ਤਾਕੈ ਬਹੁਤ ਨਿਧਾਨ, ਜਾ ਕੋ ਸਤਿਗੁਰ ਦੀਓ ਨਾਮ। ਉਸ ਦੇ ਪਾਸੋਂ ਸਾਰੇ ਗੁਣ ਅਤੇ ਨੌ ਨਿਧਾਂ ਅਠਾਰਾਂ ਸਿੱਧੀਆਂ ਰੂਪ ਬਹੁਤ ਬੇਅੰਤ ਨਿਧਾਨ ਖਜ਼ਾਨੇ ਪ੍ਰਾਪਤ ਹੁੰਦੇ ਹਨ, ਜਿਸ ਭਾਗਾਂ ਵਾਲੀ ਸਖੀ ਨੂੰ ਸਤਿਗੁਰਾਂ ਨੇ ਪਰਮਾਤਮਾ ਦਾ ਨਾਮ ਦੇਣਾ ਕੀਤਾ ਹੈ। ਜਾ ਕੋ ਭੇਟਿਓ ਠਾਕੁਰ ਆਪਣਾ, ਮਨ ਤਨ ਸੀਤਲ ਹਰ ਹਰ ਜਪਨਾ। ਜਿਸ ਭਾਗਾਂ ਵਾਲੀ ਨੂੰ ਆਪਣਾ ਠਾਕੁਰ ਮਾਲਕ ਪ੍ਰਭੂ ਮਿਲ ਗਿਆ ਹੈ, ਉਸ ਦਾ ਮਨ ਹਿਰਦਾ ਵਿਸ਼ਿਆਂ ਦੀ ਵਾਸ਼ਨਾ ਤੇ ਤਨ ਸਰੀਰ ਕੁਸੰਗੀਆਂ ਵੱਲੋਂ ਸੀਤਲ ਸ਼ਾਂਤ ਠੰਡਾ ਠਾਰ ਹੋ ਗਿਆ ਹੈ ਅਤੇ ਉਸਨੇ ਹਰ ਹਰ ਨਾਮ ਪ੍ਰਭੂ ਦੇ ਨਾਮ ਨੂੰ ਜਪਣਾ ਕੀਤਾ ਹੈ। ਕਹੋ ਨਾਨਕ ਜੋ ਜਨ ਪ੍ਰਭ ਭਾਏ, ਤਾ ਕੀ ਰੇਨ ਬਿਰਲਾ ਕੋ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਆ ਕਿ ਜਿਹੜੇ ਮਨੁੱਖ ਪ੍ਰਭੂ ਪਰਮਾਤਮਾ ਨੂੰ ਚੰਗੇ ਲੱਗੇ, ਉਹਨਾਂ ਦੇ ਚਰਨਾਂ ਦੀ ਰੇਨ ਧੂੜੀ ਕੋਈ ਵਿਰਲਾ ਟਾਵਾਂ ਟਾਵਾਂ ਹੀ ਪਾਉਂਦਾ ਹੈ। ਵਾਹਿਗੁਰੂ ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।